ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਮੀਂਹ ਪੈਣ ਤੋਂ ਬਾਅਦ ਫੇਰ ਤੋਂ ਮੌਸਮ ਆ ਜਿਹੜਾ ਸਾਫ਼ ਹੋ ਗਿਆ ਤੇ ਧੁੱਪ ਆ ਜਿਹੜੀ ਪੂਰੀ ਵਧੀਆ ਲੱਗ ਰਹੀ ਆ। 7:30 ਵਜੇ ਆਪਣੀ ਜਿਹੜੀ ਹੈਗੀ ਆ ਸੂਰਜ ਨਿਕਲ ਆਉਂਦਾ ਵਾ। ਤੇ ਮਤਲਬ ਪਰਸੋਂ ਮੀਂਹ ਪਿਆ ਸੀ ਤੇ ਅੱਜ ਫੇਰ ਜਿਹੜੀ ਹੈਗੀ ਆ ਧੁੱਪ, ਕੱਲ੍ਹ ਵੀ ਧੁੱਪ ਨਿਕਲੀ ਸੀ, ਅੱਜ ਫੇਰ ਆ ਜਿਹੜੀ ਧੁੱਪ ਨਿਕਲ ਆਈ ਆ। ਬੱਚੇ ਇੱਧਰ ਪੇਪਰਾਂ ਦੀ ਤਿਆਰੀ ਕਰਦੇ ਪਏ ਆ, ਸਟੱਡੀ ਕਰਦੇ ਆ, ਪੜ੍ਹਦੇ ਆ ਆਪਦਾ, ਤੇ ਆਪਾਂ ਵੀ ਜਿਹੜਾ ਹੈਗਾ ਆਪਦੇ ਕੰਮਕਾਰ ਕਰਨ ਲੱਗਦੇ ਆ। ਜਿਹੜੀ ਭੈਣ ਆਪਣੇ ਝਾੜੂ ਪੋਚਾ ਲਾਉਂਦੀ ਆ, ਲਾ ਕੇ ਚੱਲ ਗਈ ਆ। ਤੇ ਹੁਣ ਜਿਹੜਾ ਹੈਗਾ ਆ ਆਪਾਂ ਰੋਟੀ ਦੀ ਤਿਆਰੀ ਜਿਹੜੀ ਕਰਦੇ ਆ, ਰੋਟੀ ਲਾਉਣੀ ਆਪਾਂ ਅੱਜ ਮੇਥਿਆਂ ਵਾਲੀਆਂ ਰੋਟੀਆਂ ਲਾਵਾਂਗੇ। ਤੇ ਮੰਮੀ ਪਾਠ ਕਰਦੇ ਆ, ਸਰਦਾਰ ਜੀ ਜਿਹੜੇ ਕੰਮ ਤੇ ਚੱਲ ਗਏ ਆ। ਤੇ ਤੁਸੀਂ ਵੀ ਬਣੇ ਰਹੋ ਬਲੌਗ ਦੇ ਨਾਲ, ਹਨਾ। ਤੇ ਆਪਾਂ ਜਿਹੜਾ ਹੈਗਾ ਆ ਤੁਹਾਨੂੰ ਬਲੌਗ ਕੰਟੀਨਿਊ ਦਿਖਾਉਂਦੇ ਰਵਾਂਗੇ। ਆਪਾਂ ਜੋ ਜੋ ਵੀ ਕਰਾਂਗੇ, ਦੁਪਹਿਰ ਤੱਕ ਦਾ ਵਲੌਗ ਇੱਕ ਬਣਾਵਾਂਗੇ ਤੇ ਫਿਰ ਈਵਨਿੰਗ ਦਾ ਅਲੱਗ ਬਣਾਵਾਂਗੇ। ਨਹੀਂ ਫਿਰ ਬਹੁਤ ਜ਼ਿਆਦਾ ਵੱਡਾ ਜਿਹੜਾ ਵਲੌਗ ਆ ਹੋ ਜਾਂਦਾ ਆ ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ ਵੱਡੇ ਦਾ। ਇਸ ਕਰਕੇ ਆਪਾਂ ਜਿਹੜੇ ਹੈਗੇ ਆ ਅੱਜ ਦੋ ਵਲੌਗ ਆ ਜਿਹੜੇ ਬਣਾ ਦਿਆਂਗੇ। ਤੇ ਡੈਡੀ ਉਧਰ ਪਸ਼ੂਆਂ 'ਚ ਫਿਰਦੇ ਨੇ, ਕਿਉਂਕਿ ਆਪਣੀ ਜਿਹੜੀ ਗਾਂ ਆ ਉਹਨੇ ਧਲਿਆਰਾ ਜਿਹੜਾ ਲਵਾ ਲਿਆ ਤੇ ਡੈਡੀ ਧਲਿਆਰਾ ਪਾਉਂਦੇ ਨੇ। ਚਲੋ ਜੀ, ਮਿਲਦੇ ਆ ਤੁਹਾਨੂੰ। ਲਓ ਜੀ, ਆਟਾ ਆਪਾਂ ਨੇ ਕਣਕ ਦਾ ਛਾਣ ਲਿਆ, ਵਿੱਚ ਥੋੜਾ ਜਿਹਾ ਮੁੱਠੀ ਕੁ ਇੱਕ ਮੱਕੀ ਦੇ ਆਟੇ ਦੀ ਜਿਹੜੀ ਪਾ ਲਈ ਆ। ਇਹਦੇ ਵਿੱਚ ਆਪਾਂ ਨੇ 5-7 ਹਰੀਆਂ ਮਿਰਚਾਂ, ਸਵਾਦ ਅਨੁਸਾਰ ਨੂਣ ਤੇ ਅੱਧੀ ਪੌਣੀ ਗੁੱਟੀ ਆ ਜਿਹੜੀ ਆਪਣੇ ਕੋਲ ਮੇਥਿਆਂ ਦੀ ਸੀਗੀ, ਇੱਕ ਗੁੱਟੀ ਲਈ ਸੀ ਆਪਾਂ, ਉਹਦੇ ਚੋਂ ਸਾਗ 'ਚ ਪਾ ਲਏ ਜਿੰਨੇ ਕੁ ਪਾਉਣੇ ਸੀ, ਬਾਕੀ ਆਪਾਂ ਇਹ ਕੁੱਟ ਲਏ ਆ। ਪਰਸੋਂ ਚੌਥੇ ਆਪਾਂ ਸਾਗ ਬਣਾਇਆ ਸੀ, ਉਹਦੇ ਦੇ ਪਏ ਸੀ, ਆਪਾਂ ਧੋ ਕੇ ਚੰਗੀ ਤਰ੍ਹਾਂ ਸਵਾਰ ਕੇ ਇਹਨਾਂ ਨੂੰ ਤੇ ਹੁਣ ਇਹ ਕੁੰਡੀ ਵਿੱਚ ਕੁੱਟ ਕੇ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਹੈਗਾ ਆ ਆਟੇ 'ਚ ਗੁੰਨ ਲਾਂਗੇ ਇਹਨਾਂ ਨੂੰ। ਇਹ ਸਾਡੇ ਭਗਤ ਰਵਿਦਾਸ ਜੀ ਦਾ ਜਨਮ ਦਿਨ ਆ ਜਿਹੜਾ ਮਨਾ ਰਹੇ ਨੇ, ਉੱਤੇ ਜਿਹੜੇ ਹੈਗੇ ਅਖੰਡ ਪਾਠ ਖੁੱਲ੍ਹਾਏ ਹੋਏ ਸੀਗੇ ਗੁਰਦੁਆਰਾ ਸਾਹਿਬ 'ਚ, ਭਗਤ ਰਵਿਦਾਸ ਜੀ ਦੇ ਗੁਰਦੁਆਰਾ ਸਾਹਿਬ 'ਚ। ਤੇ ਇਹ ਅਖੰਡ ਪਾਠਾਂ ਦੇ ਜਿਹੜੇ ਅੱਜ ਭੋਗ ਪੈ ਰਹੇ ਆ। ਤੁਹਾਨੂੰ ਵਿੱਚ ਆਵਾਜ਼ ਆ ਜਿਹੜੀ ਸੁਣਦੀ ਹੋਣੀ ਹੈ। ਜਿਸ ਦਿਨ ਬੱਚੇ ਘਰੇ ਹੁੰਦੇ ਆ, ਕੁਛ ਨਾ ਕੁਛ ਵੱਖਰਾ ਜਿਹਾ ਖਾਣ ਨੂੰ ਭਾਲਦੇ ਆ। ਰੋਟੀ ਦੇ ਵਿੱਚ ਆਲੂ ਪਾਏ ਹੋਣ, ਚਾਹੇ ਮੇਥੇ ਪਾ ਲਓ, ਮੂਲੀ ਪਾ ਲਓ, ਗੋਭੀ ਪਾ ਲਓ, ਇਦਾਂ ਹਨਾ ਆਈਟਮਾਂ ਭਾਲਦੇ ਆ ਬੱਚੇ, ਤੇ ਆਪਾਂ ਫਿਰ ਬਣਾ ਲਈਦੇ ਆ। ਤੇ ਕੁੰਡੀ ਧੋ ਕੇ ਵੀ ਆਪਾਂ ਪਾ ਤੀ। ਇੱਕ ਮਿੰਟ, ਮੈਂ ਵੀ ਜੱਸੀ ਮੋਬਾਈਲ ਬੰਦ ਕਰ ਲੈ ਜਾਂ ਅੰਦਰ ਜਾ ਵੜ, ਭੱਜ ਮੁੰਡਿਆ, ਅੰਦਰ ਜਾ ਵੜ।
ਕੀ ਹੋ ਗਿਆ?
ਕੁਛ ਨਹੀਂ ਹੋਇਆ। ਤੇ ਹੁਣ ਇਹਨਾਂ ਨੂੰ ਆਪਾਂ ਆਟੇ 'ਚ ਚੰਗੀ ਤਰ੍ਹਾਂ ਜਿਹੜਾ ਹੈਗਾ ਆ ਮਿਕਸ ਕਰ ਲਾਂਗੇ ਮੇਥਿਆਂ ਨੂੰ, ਤੇ ਆਟਾ ਜਿਹੜਾ ਹੈਗਾ ਸੌਫਟ ਜਿਹਾ ਗੁੰਨ ਕੇ ਤਿਆਰ ਕਰ ਲਾਂਗੇ ਤਾਂ ਕਿ ਜਿਹੜੀ ਰੋਟੀ ਆ ਵਧੀਆ ਬਣੇ, ਸੌਫਟ ਬਣੇ। ਪਾਣੀ ਜਿਹੜਾ ਆਪਾਂ ਨੇ ਗਰਮ ਲਿਆ ਹੋਇਆ ਕੋਸਾ ਪਾਣੀ, ਇਹਦੇ ਨਾਲ ਆਟਾ ਜਿਹੜਾ ਹੈਗਾ ਆ ਵਧੀਆ ਗੁੱਝ ਜਾਂਦਾ ਸਰਦੀਆਂ ਦੇ ਵਿੱਚ।
ਰੋਟੀ ਜਿਹੜੀ ਅਸੀਂ ਲੇਟ ਹੀ ਖਾਂਦੇ ਹੁੰਦੇ ਆ, ਸਵੇਰੋਂ 10-11 ਵਜੇ ਰੋਟੀ ਜਿਹੜੀ ਸਵੇਰ ਦੀ ਸਾਡੇ ਖਾਂਦੇ ਆ। ਸਰਦਾਰ ਜੀ ਤਾਂ ਕੰਮ ਤੇ ਚਲੇ ਗਏ, ਉਹ ਤਾਂ 8:30 ਵਜੇ ਜਿਹੜੀ ਹੈਗਾ ਜਾਣਾ ਹੁੰਦਾ ਉਹਨਾਂ ਨੇ, ਤਾਂ ਉਹ ਤਾਂ 8 ਵਜੇ ਨੂੰ ਖਾ ਲੈਂਦੇ ਆ ਰੋਟੀ। ਪਰ ਅਸੀਂ ਜਿਹੜਾ ਹੈਗਾ ਬਾਕੀ ਫੈਮਿਲੀ ਮਗਰ ਰਹਿ ਜਾਂਦੀ, ਉਹ ਲੇਟ ਖਾਂਦੇ ਆ। ਚਾਹ ਨਾਲ ਕੁਛ ਨਾ ਕੁਛ ਖਾ ਲਈਦਾ ਆ। ਜਿੱਦਾਂ ਹੁਣ ਹੈਗੀ ਮੌਸਮ ਇਦਾਂ ਦਾ ਆ ਹਨਾ, ਮਤਲਬ ਠੰਡ ਆ, ਠੰਡ ਦੇ ਵਿੱਚ ਖੋਆ ਹੋ ਗਿਆ, ਗਜਰੇਲਾ ਹੋ ਗਿਆ, ਇਦਾਂ ਦੀਆਂ ਆਈਟਮਾਂ ਬਣਾਈਆਂ ਹੁੰਦੀਆਂ, ਪੰਜੀਰੀ ਹੋ ਗਈ ਹਨਾ, ਤਾਂ ਖਾ ਲਈਦਾ ਆ। ਮੇਰੇ ਤੋਂ ਜਿਹੜੀ ਹੈਗੀ ਆ ਇਹ ਰੈਸਪੀਆਂ ਦੀ ਵੀਡੀਓ ਆ ਜਿਹੜੀ ਨਹੀਂ ਬਣੀ ਹੈਗੀ, ਆਪਾਂ ਇਹਦੇ ਲਈ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ, ਕਿਉਂਕਿ ਬਣਾਉਣ ਦਾ ਟਾਈਮ ਹੀ ਉੱਦਾਂ ਦਾ ਹੁੰਦਾ ਹਨਾ, ਉਸ ਟਾਈਮ ਤੇ ਵੀਡੀਓ ਆ ਜਿਹੜੀ ਸਾਫ਼ ਨਹੀਂ ਬਣਦੀ ਹੁੰਦੀ ਗੀ। ਮਾਰਨਿੰਗ ਮਾਰਨਿੰਗ ਸੁਬਾਹ ਸੁਬਾਹ ਬਣਾ ਲਈਦਾ ਆ, ਹਨੇਰੇ ਹਨੇਰੇ, ਜਾਂ ਫਿਰ ਸ਼ਾਮ ਨੂੰ ਬਣਾਈਦਾ ਆ। ਕੋਈ ਨਹੀਂ, ਹੁਣ ਜਿਸ ਦਿਨ ਦੁਬਾਰਾ ਬਣਾਵਾਂਗੇ ਥੋੜ੍ਹੇ ਦਿਨਾਂ ਤੱਕ ਹਨਾ, ਖਤਮ ਹੋਣ ਵਾਲਾ ਹੀ ਆ, ਤਾਂ ਆਪਾਂ ਤੁਹਾਡੇ ਨਾਲ ਦੁਬਾਰਾ ਤੋਂ ਫਿਰ ਜਿਹੜਾ ਹੈਗਾ ਆ ਰੈਸਪੀ ਸ਼ੇਅਰ ਕਰ ਦਿਆਂਗੇ, ਕਿਉਂਕਿ ਹਲੇ ਗਜਰੇਲਾ ਜਿਹੜਾ ਆ ਚੱਲ ਜਾਂਦਾ ਆ ਹਨਾ, ਆਪਾਂ ਫਰਿੱਜ ਵਗੈਰਾ 'ਚ ਲਾ ਕੇ ਰੱਖ ਸਕਦੇ ਆ, ਕੁਛ ਨਹੀਂ ਹੁੰਦਾ ਉਹਨੂੰ। ਬਾਕੀ ਹਲੇ ਮੀਂਹ ਪੈਣ ਨਾਲ ਮੌਸਮ ਵੀ ਦੁਬਾਰਾ ਤੋਂ ਠੰਡਾ ਹੋ ਗਿਆ ਆ, ਤਾਂ ਆਪਾਂ ਜਿਹੜਾ ਹੈਗਾ ਇਦਾਂ ਦੀਆਂ ਆਈਟਮਾਂ ਜਿਹੜੀਆਂ ਆਪਾਂ ਚਾਹ ਨਾਲ ਸਵੇਰ ਵੇਲੇ ਖਾ ਲਈਦੀਆਂ ਆ ਬਣਾ ਕੇ, ਤੇ ਫਿਰ ਜਿਹੜਾ ਹੈਗਾ ਆ ਭੁੱਖ ਲੇਟ ਲੱਗਦੀ ਹੈ। ਜਦੋਂ ਭੁੱਖ ਲੱਗੂਗੀ ਫਿਰ ਬੰਦਾ ਉਸੇ ਟਾਈਮ ਤੇ ਹੀ ਰੋਟੀ ਖਾਊਗਾ ਨਾ। ਤੇ ਮੈਂ ਵੀ ਜਿਹੜਾ ਇਦਾਂ ਹੀ ਕਰਦੀ ਆ। ਚਲੋ, ਸਰਦੀ ਦੇ ਵਿੱਚ ਚੀਜ਼ ਨਾ ਕਈ ਦਿਨ ਕੱਢ ਜਾਂਦੀ ਹੈ, ਖਰਾਬ ਨਹੀਂ ਹੁੰਦੀ। ਗਰਮੀਆਂ ਦੇ ਵਿੱਚ ਚੀਜ਼ਾਂ ਨਾ ਜਲਦੀ ਖਰਾਬ ਹੋ ਜਾਂਦੀਆਂ। ਬਾਕੀ ਧੁੱਪ ਹੁਣ ਤਾਂ ਚਲੋ ਹਨਾ, ਤੁਹਾਨੂੰ ਪਹਿਲਾਂ ਵੀ ਦੱਸਿਆ ਹਨਾ, ਸਾਜਰੇ ਨਿਕਲ ਆਉਂਦੀ ਹੈ, ਬਹੁਤ ਵਧੀਆ ਆ। ਬਸ ਇੱਕ ਦਿਨ ਮੀਂਹ ਜਿਹਾ ਪਿਆ ਆ ਤੇ ਹੁਣ ਤਾਂ ਮੌਸਮ ਸਾਫ਼ ਆ, ਵਧੀਆ ਦਿਨ ਲੱਗਦੇ ਆ। ਆਪਾਂ ਵੀ ਹਨਾ ਰੱਬ ਨੂੰ ਕਿਸੇ ਪਾਸੇ ਨਹੀਂ ਛੱਡਦੇ, ਜੇ ਤਾਂ ਠੰਡ ਹੋ ਜਾਂਦੀ ਹੈ ਤਾਂ ਕਹਿ ਦਿੰਦੇ ਇੰਨੀ ਜ਼ਿਆਦਾ ਸਰਦੀ ਆ, ਤੇ ਜੇਕਰ ਥੋੜ੍ਹੀ ਜਿਹੀ ਜ਼ਿਆਦਾ ਗਰਮੀ ਹੋ ਜੇ ਫਿਰ ਆਪਾਂ ਕਹਿ ਦਿੰਦੇ ਹਾਏ ਕਿੰਨੀ ਗਰਮੀ ਆ। ਚਲੋ ਜੀ, ਆਪਾਂ ਆਟਾ ਗੁੰਨ ਲਈਏ, ਬਾਕੀ ਗੱਲ ਤੁਹਾਡੇ ਨਾਲ ਬਾਅਦ ਚੋਂ ਕਰਦੇ ਹਾਂ। ਬਸ ਇਦਾਂ ਹੀ ਸਮਾਨ ਪਾ ਕੇ ਆਪਾਂ ਨੇ ਆਟਾ ਜਿਹੜਾ ਨਾਰਮਲ ਆਟੇ ਦੀ ਤਰ੍ਹਾਂ ਗੁੰਨ ਕੇ ਤਿਆਰ ਕਰ ਲੈਣਾ। ਆਪਾਂ ਗੁੰਨ ਲਿਆ ਸੀ ਤੇ ਗੁੰਨ ਕੇ ਇਹਨੂੰ 10 ਕੁ ਮਿੰਟ ਲਈ ਆਪਾਂ ਰੈਸਟ ਤੇ ਰੱਖਤਾ ਤਾਂ ਕਿ ਆਟਾ ਜਿਹੜਾ ਸੈੱਟ ਹੋ ਜਾਵੇ। ਤੇ ਹੁਣ ਆਪਾਂ ਨਾਰਮਲ ਬਸ ਪੇੜੇ ਲੈਣੇ ਆ, ਨਾਰਮਲ ਰੋਟੀ ਦੀ ਤਰ੍ਹਾਂ ਆਪਾਂ ਰੋਟੀ ਜਿਹੜੀ ਬਣਾਵਾਂਗੇ। ਜਿੰਨੇ ਜਿੱਡੀ ਤੁਸੀਂ ਨਾਰਮਲ ਰੋਟੀ ਜਿਹੜੀ ਘਰ 'ਚ ਰੈਗੂਲਰ ਬਣਾਉਂਦੇ ਹੋ ਉੱਦਾਂ ਹੀ ਬਸ ਪੇੜੇ ਲੈ ਲੈਣੇ ਆ।
ਤੇ ਇਹਨਾਂ ਦੀਆਂ ਕਰ ਲੈਣੀਆਂ ਨੇ ਇਸ ਤਰ੍ਹਾਂ ਗੰਨੀਆਂ ਤੇ ਬਸ ਨਾਰਮਲ ਤਰੀਕੇ ਨਾਲ ਆਪਾਂ ਇਹਨੂੰ ਵੇਲ ਕੇ ਤਿਆਰ ਆ ਜਿਹੜਾ ਕਰ ਦਿਆਂਗੇ। ਐਕਸਟਰਾ ਪਲੇਥਣ ਮੈਂ ਇੱਥੇ ਹੀ ਝਾੜ ਦੇਣਾ। ਆਪਾਂ ਸਲੇਬ ਤੇ ਵੀ ਕਰ ਸਕਦੇ ਹਾਂ, ਪਰ ਜਿਹੜੀ ਆਪਾਂ ਨੂੰ ਆਦਤ ਬਣੀ ਹੈ ਮੈਨੂੰ ਚਕਲੇ ਤੇ ਰੋਟੀ ਲਾਉਣ ਦੀ, ਤਾਂ ਮੈਂ ਚਕਲਾ ਹੀ ਹੈ ਜਿਹੜਾ ਇਸਤੇਮਾਲ ਕਰ ਰਹੀ ਹਾਂ। ਲਓ ਜੀ, ਤੁਸੀਂ ਪਰੌਂਠੇ ਬਣਾਉਣੇ, ਪਰੌਂਠੇ ਬਣਾ ਸਕਦੇ ਹੋ, ਇੱਦਾਂ ਰੋਟੀ ਬਣਾਉਣੀ ਤੇ ਰੋਟੀ ਬਣਾ ਸਕਦੇ ਹੋ। ਬਸ ਇਸੇ ਤਰ੍ਹਾਂ ਆਪਾਂ ਸਾਰੇ ਜਿਹੜੇ ਹੈਗੇ ਪੇੜੇ ਜਿੱਦਾਂ ਨਾਰਮਲ ਪੇੜੇ ਕਰਕੇ ਤੇ ਰੋਟੀਆਂ ਨਾਰਮਲ ਤਰੀਕੇ ਨਾਲ ਜਿੱਦਾਂ ਆਪਾਂ ਆਮ ਰੋਟੀ ਲਾਉਂਦੇ ਨਾ, ਉਦਾਂ ਹੀ ਬਸ ਬਣ ਜਾਣੀਆਂ ਨੇ। ਇਹਦਾ ਮੇਨ ਬਸ ਪ੍ਰੋਸੀਜਰ ਇਹੀ ਹੁੰਦਾ ਵੀ ਬਸ ਆਟੇ ਵਿੱਚ ਜਿਹੜੇ ਮੇਥੇ ਆ ਗੁੰਨ ਲੈਣੇ ਆ। ਲਓ ਜੀ, ਹੁਣ ਇਹਨੂੰ ਆਪਾਂ ਜੇ ਤੁਸੀਂ ਚਾਹੋ ਤਾਂ ਇਦਾਂ ਹੀ ਰਾੜ ਸਕਦੇ ਆ, ਜੇ ਚਾਹੋ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਤਵੇ ਦੇ ਉੱਪਰ ਚੋਪੜ ਕੇ, ਮਤਲਬ ਤਲ ਕੇ ਜਿਹੜਾ ਫਰਾਈ ਕਰਕੇ ਹਨਾ ਵੀ ਇਹਨੂੰ ਰੋਟੀ ਨੂੰ ਜਿਹੜਾ ਬਣਾ ਸਕਦੇ ਆ। ਤੇ ਲਓ ਜੀ, ਕਿੰਨੀ ਵਧੀਆ ਆਪਣੀ ਜਿਹੜੀ ਰੋਟੀ ਬਣ ਕੇ ਤਿਆਰ ਹੋਈ ਆ। ਦੇਖ ਲਓ, ਦੋਨੋਂ ਸਾਈਡਾਂ ਤੋਂ ਇਸ ਤਰ੍ਹਾਂ ਰੋਟੀ ਹੈ ਜਿਹੜੀ ਵਧੀਆ ਬਣ ਕੇ ਤਿਆਰ ਹੋਈ ਆ ਮੇਥਿਆਂ ਦੀ। ਸੋ ਸਾਰੀਆਂ ਰੋਟੀਆਂ ਆਪਾਂ ਇਸੇ ਤਰ੍ਹਾਂ ਬਣਾ ਕੇ ਤਿਆਰ ਕਰ ਲਾਂਗੇ। ਲਓ ਜੀ, ਦੁਪਹਿਰ ਦੇ 12-1 ਵੱਜ ਗਿਆ ਵਾ ਤੇ ਬੱਚੇ ਆਪਾਂ ਨਵ੍ਹਾਤੇ ਹੈਗੇ। ਬਸ ਹੁਣ ਮੈਂ ਨਹਾਉਂਗੀ ਖੇਸੀ ਤੇ ਫਿਰ ਇਹਨਾਂ ਦੇ ਸਿਰ ਪੈਰ ਦੇਵਾਂਗੇ ਵਾਹ। ਤੇ ਅੱਜ ਦੇ ਵਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।